ਅੱਜ ਕਿੱਥੇ ਨਾਕਾ ਲਗਾਇਆ ਗਿਆ, ਦੱਸ ਦਿਓ ਅੱਜ ਦੇ ਬਾਰੇ।
ਇਹ ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਜੋ ਮੁਹਿੰਮ ਚਲਾਈ ਗਈ ਦੀ ਆ ਵੀ ਅੰਡਰ ਏਜ ਬੱਚਿਆਂ ਨੂੰ ਅਵੇਅਰ ਕਰਨਾ ਵਾ ਵੱਧ ਤੋਂ ਵੱਧ ਸਕੂਲਾਂ ਵਿੱਚ ਜਾ ਕੇ, ਰੋਡ ਦੇ ਉੱਤੇ ਜਾ ਕੇ। ਅੱਜ ਅਸੀਂ ਗੌਰਮੈਂਟ ਕਾਲਜ ਦੇ ਬਾਹਰ, ਡੀਸੀ ਆਫਿਸ ਦੇ ਚਾਈਲਡ ਪ੍ਰੋਟੈਕਸ਼ਨ ਅਫਸਰ ਜੋਸ਼ੀ ਸਾਹਿਬ ਸਾਡੇ ਨਾਲ, ਉਹਨਾਂ ਦਾ ਸਟਾਫ ਸਾਡੇ ਨਾਲ ਹੈ ਔਰ ਇਹਨਾਂ ਨੇ ਇੱਕ ਮੁਹਿੰਮ ਚਲਾਈ ਆ ਵੀ ਅੰਡਰ ਏਜ ਬੱਚਿਆਂ ਨੂੰ ਸਕੂਲਾਂ ਜਾਂ ਕਾਲਜਾਂ ਦੇ ਬਾਹਰ ਜਾ ਕੇ ਰੋਕ ਕੇ ਉਹਨਾਂ ਨੂੰ ਅਵੇਅਰ ਕਰਨਾ ਵਾ ਔਰ ਅਸੀਂ ਅਵੇਅਰ ਕਰ ਰਹੇ ਹਾਂ। ਔਰ ਜਿਹੜੇ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਨੇ ਰੋਕਿਆ ਵਾ ਔਰ ਲੜਕੀਆਂ ਨੂੰ ਅਵੇਅਰ ਕੀਤਾ ਵਾ ਸਪੈਸ਼ਲ ਵੀ ਇਹ ਦੇਸ਼ ਦਾ ਭਵਿੱਖ ਹੈ, ਇਹਨਾਂ ਵਿੱਚੋਂ ਕੋਈ ਡਾਕਟਰ, ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਉਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈ ਹੈਲਮਟ ਪਾਉਣਾ ਵਾ। ਔਰ ਇਹੀ ਲ- ਲੜਕੀਆਂ ਨੂੰ ਅੱਜ ਰੋਕ ਕੇ ਇਹੋ ਹੀ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਪਣੇ ਹੈਲਮਟ ਪਾਓ। ਆਪਣੇ ਜਿਹੜੀ ਅੰਡਰ ਏਜ ਬੱਚੇ ਹੈਗੇ ਆ, ਉਹ ਪੰਜਾਹ ਸੀਸੀ ਦੀ ਗੱਡੀ ਲੈ ਕੇ ਹੀ ਚਲਾਉਣ, ਇੱਕ ਸੌ ਦਸ ਸੀਸੀ ਐਕਟਿਵਾ ਨਹੀਂ ਚਲਾ ਸਕਦੇ ਉਹ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ, ਔਰ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ ਉਹ ਆਪਣਾ ਲਾਇਸੈਂਸ ਬਣਾ ਕੇ ਪ੍ਰੋਪਰ ਔਰ ਉਹਨੂੰ ਚਲਾ ਸਕਦੇ ਆ।
ਅੱਜ ਕੋਈ ਚਲਾਨ ਵੀ ਕੀਤੇ ਗਏ ਬੱਚਿਆਂ ਦੇ?
ਬਿਲਕੁਲ, ਲੜਕੀਆਂ ਦੇ ਚਲਾਨ ਵੀ ਮੈਡਮ ਨਾਲ ਨਾਲ ਲੜਕੀਆਂ ਦੇ ਚਲਾਨ ਕਰਾਏ। ਜਿਹੜੇ ਲੜਕੀ ਅੰਡਰ ਏਜ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ, ਉਹਨਾਂ ਨੇ ਵੀ ਇਹੀ ਅੱਜ ਚਲਾਨ ਕੀਤੇ ਆ ਔਰ ਉਹਨਾਂ ਨੂੰ ਅਵੇਅਰ ਵੀ ਕੀਤਾ ਵਾ ਵੀ ਹੈਲਮਟ ਪਾਓ ਔਰ ਆਪਣੇ ਲਰਨਿੰਗ ਲਾਇਸੈਂਸ ਬਣਾਓ ਤੇ ਪੰਜਾਹ ਸੀਸੀ ਦੀ ਐਕਟਿਵਾ ਚਲਾਓ।